ਕਿਸਾਨੀ ਅੰਦੋਲਨ ਦੌਰਾਨ ਕਹਿ ਲਓ ਕਿ ਸਾਹਮਣੇ ਆਏ ਨਵਦੀਪ ਵਾਟਰ ਕੈਨਨ ਵਾਲੇ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਅੰਬਾਲਾ ਉਹਨਾਂ ਨੂੰ ਰੱਖਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਬੇਲ ਮਿਲ ਗਈ ਹੈ। ਬਾਹਰ ਆਉਂਦੇ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਉੱਤੇ ਤਸ਼ੱਦਦ ਹੋਇਆ, ਉਹਨਾਂ ਨੂੰ ਕਹਿ ਲਓ ਕਿ ਪੁਲਿਸ ਨੇ ਕਾਫੀ ਟੌਰਚਰ ਕੀਤਾ ਹੈ, ਜਿਸ ਤੋਂ ਬਾਅਦ ਬਾਹਰ ਆਉਂਦੇ ਸਾਰ ਹੀ ਉਹਨਾਂ ਨੇ ਕਾਫੀ ਵੱਡੇ ਐਲਾਨ ਕੀਤੇ। ਉਹਨਾਂ ਨੇ ਬਾਹਰ ਆਉਂਦੇ ਸਾਰ ਕਿਹਾ ਕਿ ਹੁਣ ਲੜਾਈ ਐਮਐਸਪੀ ਦੀ ਨਹੀਂ, ਨਸਲਾਂ ਦੀ ਹੈ। ਇਸ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਜਸਮੀਤ ਸਿੰਘ ਪ੍ਰੀਤਮਪੁਰਾ ਜੀ। ਜਸਮੀਤ ਸਿੰਘ ਜੀ, ਸਾਹ ਸਾਨੂੰ ਜੁੜਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਮੀਤ ਸਿੰਘ, ਕਿਵੇਂ ਕਹੋਗੇ ਇਸ ਸਾਰੇ ਘਟਨਾਕ੍ਰਮ ਉੱਤੇ ਜੋ ਕਹਿ ਲਓ ਕਿ ਨਵਦੀਪ ਦੇ ਨਾਲ ਹੋਇਆ, ਵਾਟਰ ਕੈਨਨ ਵਾਲੇ ਨਾਲ ਕਿਹਾ ਜਾਂਦਾ ਹੈ, ਨਵਦੀਪ ਜਲਵੇੜਾ ਵੀ ਹੈਗੇ ਨੇ ਕਿਹਾ ਜਾਂਦਾ ਉਹਨਾਂ ਨੂੰ, ਉਹਨਾਂ ਨੇ ਜੋ ਸਾਰਾ ਘਟਨਾ ਦੱਸਿਆ ਕਿ ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਪੁਲਿਸ ਨੇ ਟੌਰਚਰ ਕੀਤਾ।
ਦੇਖਿਏ, ਕੱਲ ਕੱਲ ਮੈਂ ਉਹਨਾਂ ਰਾਤ ਦੇਖ ਰਿਹਾ ਸੀਗਾ ਜਦੋਂ ਬਾਹਰ ਆਏ ਹੈ।
ਜੀ ਜੀ
ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਬੜੀ ਵੱਡੀ ਦੇਣ ਹੈ ਕਿਸਾਨੀ ਅੰਦੋਲਨ ਦੇ ਵਿੱਚ, ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸਭ ਤੋਂ ਅੱਗੇ ਜੋ ਉਹਨਾਂ ਨੇ ਕੰਮ ਕੀਤਾ, ਉਹ ਸ਼ਲਾਘਾਯੋਗ ਹੈ।
ਜੀ
ਉਹਦੇ ਬਾਵਜੂਦ ਜੋ ਹਰਿਆਣਾ ਸਰਕਾਰ ਉਹਨਾਂ ਨੂੰ ਅਰੈਸਟ ਕਰਕੇ ਤਕਰੀਬਨ ਇੱਕ ਮਹੀਨੇ ਤਿੰਨ ਮਹੀਨੇ ਅਰੈਸਟ ਕੀਤਾ ਉਹਨਾਂ ਨੂੰ, ਤੇ ਉਸ ਤੋਂ ਬਾਅਦ ਜੋ ਉਹਨਾਂ ਨੇ ਆਪਣੀ ਗੱਲ ਆ ਕੇ ਦੱਸੀ ਹੈ ਵੀ ਕੀ ਕੀ ਉਹਨਾਂ ਨਾਲ ਅੰਦਰ ਕੀਤਾ ਗਿਆ ਪੁਲਿਸ ਵੱਲੋਂ, ਜੇਲ੍ਹ ਦੇ ਵਿੱਚ ਜਦੋਂ ਉਹਨਾਂ ਨੂੰ ਬੰਦ ਕੀਤਾ, ਕਿ ਉਹਨਾਂ ਦੇ ਚੱਡੇ ਫਾੜੇ ਗਏ, ਉਹਨਾਂ ਨੂੰ ਬਰਫ਼ ਦੀ ਸਿੱਲੀਆਂ ਤੇ ਲਟਾ ਕੇ ਮਾਰਿਆ ਗਿਆ, ਪਾਣੀ ਵਿੱਚ ਅਹ ਡੁਬਾਈ ਡੁਬਕੀਆਂ ਲਵਾਈਆਂ ਗਈਆਂ, ਬੜੇ ਧੋਣੇ ਗਏ।
ਜੀ ਜੀ
ਲੇਕਿਨ ਉਹਨਾਂ ਨੇ ਜੋ ਇੱਕ ਗੱਲ ਆਖੀ, ਉਹਦੇ 'ਚ ਮੈਂ ਸਮਝਦਾ ਕਿ ਬੜੀ ਚੰਗੀ ਗੱਲ ਆਖੀ ਕਿ ਉਹਨਾਂ ਨੇ ਗੁਰੂ ਦਾ ਆਸਰਾ ਲੈਂਦੇ ਹੋਏ ਇਹ ਸਾਰੇ ਜਿਹੜੇ ਤਸ਼ੱਦਦ ਹੈ ਉਹ ਸਹੇ ਹੈ। ਉਹਦੇ ਬਾਵਜੂਦ ਅੱਜ ਉਹ ਬਾਹਰ ਆ ਕੇ ਜਿਸ ਤਰ੍ਹਾਂ ਉਹਨਾਂ ਨੇ ਐਲਾਨ ਕੀਤੇ ਹੈ ਕਿ ਹੁਣ, ਕਿਉਂਕਿ ਇਹ ਆਪਾਂ ਸ਼ੁਰੂ ਤੋਂ ਕਹਿ ਰਹੇ ਆ ਰਹੇ ਹਾਂ ਕਿ ਹੁਣ ਲੜਾਈ ਫਸਲਾਂ ਦੀ ਨਹੀਂ, ਲੜਾਈ ਨਸਲਾਂ ਦੀ ਹੈ।
ਜੀ
ਜਦ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀਗਾ, ਜਦ ਦਿੱਲੀ ਦੇ ਬਾਰਡਰ ਤੇ ਆ ਕੇ ਕਿਸਾਨ ਬੈਠੇ ਸੀਗੇ, ਤਦ ਵੀ ਇਹ ਗੱਲ ਉੱਠੀ ਸੀਗੀ ਹੁਣ ਲੜਾਈ ਨਸਲਾਂ ਨਸਲਾਂ ਦੀ ਰਹਿ ਗਈ, ਕਿਉਂਕਿ ਬਹੁਤ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਗਿਆ। ਅੱਜ ਸਰਕਾਰਾਂ ਕਿਸਾਨਾਂ ਨੂੰ ਐਮਐਸਪੀ ਦੇਣ ਦੇ ਵਾਅਦੇ ਕਹਿ ਕੇ ਦੇ ਕੇ ਬੋਲ ਕੇ ਮੁਕਰ ਗਈ। ਉਸ ਤੋਂ ਬਾਅਦ ਤਿੰਨ ਕਾਨੂੰਨ ਜਿਹੜੇ ਵਾਪਸ ਲਏ, ਉਸ ਤੋਂ ਬਾਅਦ ਕੋਈ ਉਸ ਤੇ ਕਾਰਵਾਈ ਨਹੀਂ ਹੋਈ, ਕਿਸਾਨਾਂ ਨੂੰ ਗੁੰਮਰਾਹ ਕਰਕੇ ਵਾਪਿਸ ਭੇਜ ਦਿੱਤਾ ਗਿਆ। ਅੱਜ ਸਰਕਾਰਾਂ ਜਦ ਕਿਸਾਨਾਂ ਦੀ ਗੱਲ ਹੁੰਦੀ ਹੈ ਤਾਂ ਕਿਸਾਨਾਂ ਨੂੰ ਗੱਲ ਕਰਨ ਦੀ ਬਜਾਏ ਬਦਲੇ 'ਚ ਇੱਕ ਤਰਫ ਸੰਦੇਸ਼ ਦਿੰਦੀ ਆ ਵੀ ਆਪਾਂ ਬੈਠ ਕੇ ਗੱਲ ਕਰ ਲਈਏ, ਪਰ ਜੋ ਆਉਂਦੇ ਆ ਤੇ ਆਪਣੇ ਫੈਸਲੇ ਨਾਲ ਲੈ ਕੇ ਆਉਂਦੇ ਆ ਆਪਣੇ ਹੁਕਮਕਾਰਾਂ ਕੋਲੋਂ। ਦੂਜੇ ਪਾਸੇ ਜਦੋਂ ਆਪਣਾ ਪ੍ਰੋਟੈਸਟ ਕਰਦੇ ਆ ਸ਼ਾਂਤਮਈ, ਤੇ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਨਕਲੀਆਂ ਗੋਲੀਆਂ ਰਬੜ ਵਾਲੀਆਂ ਮਾਰੀਆਂ ਜਾਂਦੀਆਂ, ਜਿਹਦੇ ਵਿੱਚ ਐਤਕੀ ਤਾਂ ਸਾਡਾ ਜਿਹੜਾ ਵੀਰ ਆ, ਕਿਸਾਨ ਵੀਰ ਅਸ਼ੋਕ ਸ਼ੁਭਦੀਪ ਸਿੰਘ, ਉਹਦੀ ਵੀ ਜਿਹੜੀ ਆ ਉਹ ਵੀ ਸ਼ਹੀਦ ਹੋ ਗਿਆ। ਤੇ ਹੁਣ ਇਹ ਸਾਫ਼ ਜਿਹੀ ਗੱਲ ਆ ਕਿ ਸਰਕਾਰਾਂ ਕਿਸਾਨਾਂ ਦੇ ਨਾਲ ਦੋ ਮੂੰਹ ਚਿਹਰੇ ਲੈ ਕੇ ਚੱਲ ਰਹੀ ਹੈ। ਇੱਕ ਪਾਸੇ ਕਿਸਾਨਾਂ ਕਿਸਾਨਾਂ ਨੂੰ ਕਹਿੰਦੀ ਹੈ ਜੀ ਸਾਡੇ ਭਰਾ ਨੇ, ਦੂਜੇ ਪਾਸੇ ਉਹਨਾਂ ਦੇ ਆਂਸੂ ਗੈਸ ਦੇ ਗੋਲੇ ਵਰਤਾਉਂਦੀ ਹੈ। ਅਗਰ ਇਹਨਾਂ ਨੇ ਕਿਸਾਨਾਂ ਨਾਲ ਇਹਨਾਂ ਨੂੰ ਪਿਆਰ ਹੈ ਤਾਂ ਜੋ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨਾਲ ਕੀਤਾ, ਹਰਿਆਣਾ ਦੀ ਪੁਲਿਸ ਨੇ ਕਿਸਾਨਾਂ ਨਾਲ ਕੀਤਾ, ਉਸ ਤੇ ਕਾਰਵਾਈ ਕਿਉਂ ਨਹੀਂ ਹੋਈ ਹੁਣ ਤੱਕ?
ਹਾਂ ਜਸਵੀਰ ਸਿੰਘ, ਜਾਣਨਾ ਚਾਹਾਂਗਾ ਤੁਹਾਡੇ ਤੋਂ ਮੈਂ ਕਿ ਨਵਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕੀ ਸਾਬਤ ਹੋ ਚੁੱਕਿਆ ਹੈ ਔਰ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਿ ਕੀ ਉਹਨਾਂ ਦੇ ਦੋਸ਼ ਲੱਗੇ ਸੀ, ਕੀ ਦੋਸ਼ ਉਹਨਾਂ ਦੇ ਸਾਬਤ ਹੋ ਚੁੱਕੇ ਨੇ ਅਤੇ ਇਸ ਦਾ ਕੀ ਪ੍ਰਭਾਵ ਹੋਰ ਨੌਜਵਾਨਾਂ ਤੇ ਪਏਗਾ?
ਦੇਖੋ ਜੀ, ਉਹਨੇ ਜਿਹੜੇ ਉਹਦੇ ਕੇਸ ਚੱਲ ਰਹੇ ਸੀਗੇ, ਹਾਲੇ ਕਈ ਕੇਸ, ਸੋਲਾਂ ਕੇਸ ਮੇਰੇ ਖਿਆਲ ਉਹਨੇ, ਮੈਂ ਸੁਣਿਆ ਕਿ ਸ਼ਾਇਦ ਸੋਲਾਂ ਕੇਸ ਉਸ ਤੇ ਪਾਏ ਆ, ਜਿਹਦੇ ਵਿੱਚ ਕੁਝ ਕੇਸਾਂ ਚੋਂ ਬਰੀ ਹੋਏ, ਹਾਲੇ ਕੁਝ ਵੀ ਕੇਸ ਚੱਲ ਰਿਹਾ, ਜਿਹੜੀ ਜ਼ਮਾਨਤ ਮਿਲੀ ਆ, ਪਰ ਕੇਸ ਚੱਲ ਰਿਹਾ।
ਜੀ।
ਪਰ ਮੈਂ ਸਮਝਦਾ ਵੀ ਇਸ ਤਰ੍ਹਾਂ ਕੇਸ ਪਾਉਣ ਨਾਲ ਜਿਹੜੀ ਨੌਜਵਾਨੀ ਹੈ, ਜਿਹੜੀ ਨਸਲਾਂ ਨੇ punjab ਦੀਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹ ਅੰਨਦਾਤਾ ਸਭ ਤੋਂ ਵੱਡਾ ਦਾਤਾ ਹੈ। ਅਸੀਂ ਅੰਨਦਾਤਾ ਕਹਿੰਦੇ ਹਾਂ ਇਹਨਾਂ ਨੂੰ। ਇਹ ਅੱਜ ਇਹਨਾਂ ਆਪਣੇ ਹੱਕ ਲੈਣ ਵਾਸਤੇ ਮੈਂ ਸਮਝਦਾ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਵੀ ਤਸ਼ੱਦਦ ਹੋਏਗਾ, ਉਹ ਇਹ ਸਹਿਣ ਕਰਨਗੇ। ਪਰ ਅੱਜ ਕਿਸਾਨ ਜਿਹੜਾ ਜਿਹੜਾ ਕਿਸਾਨ ਨੌਜਵਾਨੀ ਅੱਜ ਉਹ ਜਾਗ ਚੁੱਕੀ ਹੈ। ਅੱਜ ਉਹਨਾਂ ਨੂੰ ਸਮਝ ਆ ਗਈ ਹੈ ਕਿ ਸਰਕਾਰਾਂ ਸਾਨੂੰ ਹਮੇਸ਼ਾ ਗੁੰਮਰਾਹ ਕਰਦੀਆਂ ਆਈਆਂ, ਸਰਕਾਰਾਂ ਹਮੇਸ਼ਾ ਸਾਡੇ ਨਾਲ ਗਲਤ ਕਰਦੀਆਂ ਆਈਆਂ, ਪਰ ਅੱਜ ਜਿਹੜੀ ਨੌਜਵਾਨ ਕਿਸਾਨੀ ਹੈ, ਅੱਜ ਦੀ ਜਿਹੜੀ ਕਿਸਾਨੀ ਹੈ, ਇਹ ਬੜੀ ਵੱਡੀ ਗੱਲ ਹੈ। ਜਿਹੜੇ ਲੋਕ ਇਹ ਗੱਲ ਆਖਦੇ ਸੀ ਕਿ punjab ਦੇ ਅੰਦਰ ਨਸ਼ਾ ਹੀ ਹੈ, ਕਿਸਾਨੀ ਪੁੱਤ ਨਸ਼ੇ ਦੇ ਵਿੱਚ ਵਹੀ ਜਾ ਰਹੇ ਹੈ, ਪਰ ਅੱਜ ਉਹਨਾਂ ਨੂੰ ਇਹ ਜਵਾਬ ਮਿਲ ਗਿਆ ਕਿ ਕਿਸਾਨ ਦਾ ਪੁੱਤ ਅੱਜ ਆਪਣੇ ਹੱਕ ਲੈਣ ਦੇ ਲਈ ਸੜਕਾਂ ਤੇ ਖੜਾ ਹੈ, ਜੇਲ੍ਹਾਂ ਕੱਟ ਰਿਹਾ। ਨੌਜਵਾਨ ਜਿਹੜੇ ਕਿਸਾਨ ਨੇ ਉਹ ਜੇਲ੍ਹਾਂ ਕੱਟ ਰਹੇ ਹੈ, ਸਰਕਾਰ ਦੇ ਤਸ਼ੱਦਦ ਸਹਿ ਰਹੇ ਹੈ, ਝੂਠੇ ਪਰਚੇ ਪੈ ਰਹੇ ਹੈ, ਉਹਦੇ ਤਸ਼ੱਦਦ ਸਹਿ ਰਹੇ ਹੈ, ਜੇਲ੍ਹਾਂ ਦੇ ਵਿੱਚ ਕੀ ਕੁਝ ਹੋ ਰਿਹਾ ਉਹਨਾਂ ਨਾਲ ਉਹ ਸਭ ਸਹਿਣ ਕਰ ਰਿਹਾ। ਪਰ ਅੱਜ ਉਹ ਆਪਣੇ ਆਪ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਆਖਦੇ ਆਪਣੇ ਹੱਕ ਲੈਣ ਵਾਸਤੇ ਅੱਜ ਫਿਰ ਸੜਕ ਤੇ ਖੜੇ ਆ।
ਹਾਂ ਜਸਮੀਤ ਸਿੰਘ, ਗੱਲ ਗੱਲ ਕਰੀਏ, ਇੱਕ ਪਾਸੇ ਕਿਸਾਨ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਸਰਕਾਰਾਂ ਖਿਲਾਫ ਵਿਰੋਧ ਕਰ ਰਹੇ ਨੇ, ਦੂਜੇ ਪਾਸੇ ਸਰਕਾਰ ਵੱਲੋਂ ਯੋਜਨਾਵਾਂ ਲਿਆਈ ਜਾ ਰਹੀਆਂ ਨੇ ਕਿਸਾਨਾਂ ਲਈ ਕਿ ਫਸਲ ਬੀਮਾ ਯੋਜਨਾ ਕਿਸਾਨਾਂ ਨੂੰ ਦਿੱਤੀ ਜਾਵੇਗੀ। ਇਹ ਯੋਜਨਾਵਾਂ ਸਰਕਾਰ ਕਾਫੀ ਆਪਣੀ ਐਡਵਰਟਾਈਜ਼ਮੈਂਟ ਕਰ ਰਹੀ ਹੈ, ਕਾਫੀ ਪ੍ਰਚਾਰ ਕਰ ਰਹੀ ਹੈ, ਪਰ ਕਿਸਾਨ ਖੁਸ਼ ਵੀ ਨਹੀਂ ਹੈਗੇ ਇਹਨਾਂ ਚੀਜ਼ਾਂ ਤੋਂ। ਦੇ ਵਿੱਚ ਇਹਨੇ ਕਿਵੇਂ ਸਾਰੀਆਂ ਚੀਜ਼ਾਂ ਦੇਖਦੇ ਹੋ ਕਿ ਸਰਕਾਰ ਆਪਣੇ ਦਾ ਕਹ ਲਓ ਕਿ ਐਡ ਦਿਖਾ ਰਹੀ ਹੈ ਕਿ ਉਹ ਕਾਫੀ ਯੋਜਨਾਵਾਂ, ਕਾਫੀ ਚੀਜ਼ਾਂ ਲਿਆ ਰਹੀ ਹੈ ਕਿਸਾਨਾਂ ਦੇ ਲਈ, ਤੇ ਕਿਸਾਨ ਫੇਰ ਸੜਕਾਂ ਦੇ ਉੱਤੇ ਨੇ, ਕਿਸਾਨ ਫੇਰ ਦੁਖੀ ਦਿਖਦੇ ਨੇ।
ਦੇਖੋ ਜੀ, ਕਿਸਾਨਾਂ ਨੇ ਪਿਛਲੇ ਕਿਸਾਨਾਂ ਨੇ ਪਿਛਲੇ ਲੋਕ ਸਭਾ ਦੇ ਚੋਣਾਂ ਦੇ ਅੰਦਰ bjp ਦੇ ਜਿਹੜੇ ਕੈਂਡੀਡੇਟ ਸੀਗੇ, ਉਹਨਾਂ ਨੂੰ punjab ਦੇ ਜਿਹੜੇ ਪਿੰਡ ਨੇ ਉਹਨਾਂ ਵਿੱਚ ਵੜਨ ਨਹੀਂ ਦਿੱਤਾ।
ਜੀ
ਉੱਥੇ ਬੋਰਡ ਲਾ ਦਿੱਤੇ ਗਏ ਕਿ ਇੱਥੇ bjp ਦਾ ਕੈਂਡੀਡੇਟ ਨਾ ਆਏ।
ਜੀ
ਜਿਹੜਾ ਗਿਆ ਰਵਨੀਤ ਬਿੱਟੂ ਵਰਗੇ, ਉਹ ਤੁਸੀਂ ਵੀਡੀਓ ਸਭ ਨੇ ਵੇਖੀ ਹੈ ਕਿਵੇਂ ਉਹਨਾਂ ਨੂੰ ਉੱਥੋਂ ਭਜਾਇਆ ਗਿਆ, ਕੁਰਸੀਆਂ ਖਾਲੀਆਂ, ਭੱਜਦੇ ਪਏ ਆ ਸਿਕਿਉਰਿਟੀ ਗਾਰਡ, ਕਿਸਾਨਾਂ ਦੇ ਜਿਹੜੇ ਕੀ ਕੀ ਹਾਲ ਕੀਤਾ ਗਿਆ ਹੰਸਾ ਹੰਸ ਦਾ। ਅੱਜ punjab ਦੇ ਅੰਦਰ ਕਿਸਾਨਾਂ ਨੇ bjp ਨੂੰ ਦਿਖਾਤਾ ਵੀ ਅੱਜ ਸਾਨੂੰ ਸਮਝ ਆ ਗਈ ਹੈ ਕਿ ਅੱਜ ਜੋ ਕਿਸਾਨਾਂ ਨੂੰ ਪਿਛਲੇ ਸਾਲਾਂ ਦੇ ਵਿੱਚ ਜੋ ਕਿਸਾਨਾਂ ਨਾਲ ਝੂਠ ਬੋਲਿਆ ਗਿਆ, ਜੋ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ, ਫਿਰ ਲਾਲਚ ਦਿੱਤੇ ਗਏ, ਪਰ ਅੱਜ ਕਿਸਾਨ ਨੂੰ ਸਮਝ ਆ ਗਈ ਹੈ ਵੀ ਇਹ ਸਭ ਸਰਕਾਰਾਂ ਦੀ ਚਾਲਾਂ ਸੀਗੀਆਂ। ਅੱਜ ਕਿਸਾਨ ਆਪਣੇ ਹੱਕ ਲੈਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹੈ ਔਰ ਬੇਡਰ ਹੋ ਕੇ, ਨਿਡਰ ਹੋ ਕੇ ਅੱਜ ਆਪਣੇ ਹੱਕ ਲੈਣ ਵਾਸਤੇ ਸੜਕਾਂ ਤੇ ਬੈਠੇ ਹੋਏ ਆ।
ਉਸ ਤੋਂ ਬਾਵਜੂਦ ਵੀ ਦੇਖ ਲਓ, ਹਾਈ ਕੋਰਟ ਦੇ ਆਦੇਸ਼ ਦੇ ਬਾਵਜੂਦ ਵੀ, ਸਰ ਹਾਈ ਕੋਰਟ ਨੇ ਕਹਿਤਾ ਵੀ ਹਾਈਵੇ ਖੋਲਿਆ ਜਾਏ, ਉਸ ਤੋਂ ਬਾਵਜੂਦ ਵੀ ਅੱਜ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਹ ਕਿਸ ਤਰ੍ਹਾਂ ਅੱਜ ਵੀ ਕਿਸਾਨਾਂ ਨੂੰ ਉੱਥੇ ਰੋਕ ਰਹੀ ਹੈ। ਅੱਜ ਵੀ ਉਹਨਾਂ ਤੱਕ ਉਹਨਾਂ ਨੇ ਹਾਈਵੇ ਨਹੀਂ ਖੋਲਿਆ। ਅੱਜ ਕਿਸਾਨਾਂ ਨੇ ਅੰਬਾਲੇ ਇਕੱਠ ਹੋਣਾ ਸੀਗਾ, ਉੱਥੇ ਐਲਾਨ ਕਰਨੇ ਸੀਗੇ, ਜਿਹੜਾ ਇਹ ਵਾਟਰ ਕੈਨਨ ਵਾਲਾ ਮੁੰਡਾ ਹੈ, ਇਹਦਾ ਉੱਥੇ ਸਵਾਗਤ ਕਰਨਾ ਸੀਗਾ ਕਿ ਇਹ ਬੇ ਜਮਾਤ ਤੋਂ ਬਾਹਰ ਆਇਆ ਤੇ ਇਹਨੇ ਬੜਾ ਕੰਮ ਕੀਤਾ ਕਿਸਾਨੀ ਦੇ ਲਈ। ਅੱਜ ਵੀ ਉੱਥੇ ਕਿਸਾਨਾਂ ਨੂੰ ਕਿਸ ਤਰ੍ਹਾਂ ਅੰਬਾਲੇ ਦੇ ਜਿਹੜੇ ਉੱਥੇ ਤਿਆਰੀਆਂ ਚੱਲਦੀਆਂ ਸੀਗੀਆਂ ਇਕੱਠ ਦੀਆਂ, ਕਿਸ ਤਰ੍ਹਾਂ ਉੱਥੋਂ ਚੱਕਿਆ ਗਿਆ ਉਹਨਾਂ ਨੂੰ।
ਜੀ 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 ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਹਰ ਮਸਲੇ ਉੱਤੇ ਕਹ ਲਓ ਕਿ ਬੇਖੌਫ ਹੋ ਕੇ, ਬਿਨਾਂ ਡਰੇ ਕਹ ਲਓ ਕਿ ਪੱਖ ਤੋਂ ਬੋਲਦੇ ਹੋ। ਤੁਹਾਡਾ ਧੰਨਵਾਦ ਸਾਡੇ ਦਰਸ਼ਕਾਂ ਦੇ ਅੱਗੇ ਆਪਣੇ ਵਿਚਾਰ ਰੱਖਣ ਦੇ ਲਈ।